ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ ਸਾਰਿਆਂ ਦਾ। ਜਿਹੜੇ ਕਿਸਾਨ ਵੀਰ ਨਵੇਂ ਆਏ ਨੇ ਚੈਨਲ ਤੇ ਵੀਰੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀਰੇ, ਆਪਣੇ ਬਾਸਮਤੀਆਂ ਦੀਆਂ ਵਾਢੀਆਂ ਤੇ ਹਾਈਬ੍ਰਿਡ ਝੋਨਿਆਂ ਦੀਆਂ ਵਾਢੀਆਂ ਚੱਲ ਰਹੀਆਂ ਨੇ। ਤੇ ਪਹਿਲੀ ਗੱਲ ਤਾਂ ਵੀਰੇ ਆਪਾਂ ਕਰ ਲਈਏ ਬਾਸਮਤੀ ਝੋਨਿਆਂ ਦੀ। ਐਤਕੀ ਝਾੜ ਬਹੁਤ ਜ਼ਿਆਦਾ ਡਾਊਨ ਆ ਰਹੇ ਨੇ ਬਾਸਮਤੀ ਝੋਨਿਆਂ ਦੇ, ਤੇ ਰੇਟ ਖੈਰ ਠੀਕ ਨੇ ਕੋਈ ਜਣੀ, ਫਿਰ ਵੀ ਪਰਮਲ ਝੋਨੇ ਦੇ ਬਰਾਬਰ ਐਵਰੇਜ ਨਹੀਂ ਜਾਣੀ ਇਹਨਾਂ ਦੀ, ਬਹੁਤ ਥੱਲੇ ਰਹਿ ਜਾਣਗੇ। ਤੇ ਅੱਜ ਗੱਲ ਕਰਨੀ ਹੈ ਵੀਰੇ ਆਪਾਂ ਤੁਹਾਡੇ ਨਾਲ ਬਾਸਮਤੀ ਦੇ ਰੇਟਾਂ ਬਾਰੇ, ਕਿਉਂਕਿ ਪਹਿਲਾਂ ਰੇਟ ਚੰਗੇ ਰਹਿ ਕੇ ਫਿਰ ਇੱਕਦਮ ਰੇਟ ਵੀਰੇ ਥੱਲੇ ਆਉਣ ਲੱਗ ਗਏ ਸੀਗੇ, ਤੇ ਹੁਣ ਹੌਲੀ ਹੌਲੀ ਫੇਰ ਦੁਬਾਰਾ ਰੇਟ ਅੱਪ ਹੋ ਰਹੇ ਨੇਗੇ ਤੇ ਵਧੀਆ ਰੇਟ ਮਿਲ ਰਹੇ ਨੇ ਕਿਸਾਨਾਂ ਨੂੰ। ਤਕਰੀਬਨ ਵੀਰੇ ਜਿਵੇਂ ਆਪਾਂ ਪਾਤੜਾਂ ਮੰਡੀ ਦੀ ਗੱਲ ਕਰੀਏ, ਉੱਥੇ ਪਿਛਲੇ ਦੋ ਤਿੰਨ ਦਿਨ ਦਾ ਜਿਹੜਾ ਰਿਕਾਰਡ ਆ, ਡੇਲੀ ਰੇਟ ਆ ਜਿਹੜਾ ਪੰਜਾਹ ਰੁਪਈਏ, ਸੱਠ ਰੁਪਈਏ, ਸੌ ਰੁਪਈਏ ਤੱਕ ਅੱਪ ਜਾ ਰਿਹਾ, ਪੰਜਾਹ ਕੁ ਰੁਪਈਏ ਤੱਕ ਕੁਆਂਟਲ ਮਗਰ। ਤੇ ਉੱਥੇ ਜਿਹੜਾ ਮੇਨ ਰੇਟ ਆ ਵੀਰੇ ਤਕਰੀਬਨ ਤਿੰਨ ਕੁ ਹਜ਼ਾਰ ਤੋਂ ਲੈ ਕੇ ਆਪਣੇ ਤੇਤੀ ਸੌ, ਸਾਢੇ ਤੇਤੀ ਸੌ, ਚੌਂਤੀ ਸੌ ਤੱਕ, ਤੇਤੀ ਸੌ ਅੱਸੀ, ਪਚਾਸੀ ਰੁਪਏ ਤੱਕ ਲੱਗਦਾ। ਤੇ ਨਾਭਾ ਮੰਡੀ ਦੀ ਗੱਲ ਕਰੀਏ ਵੀਰੇ, ਜਿੱਥੇ ਬਹੁਤ ਜ਼ਿਆਦਾ ਬਾਸਮਤੀ ਆਉਂਦੀ ਆ ਆਪਣੇ ਨਾਭੇ 'ਚ ਵੀ, ਇੱਥੇ ਵੀ ਵੀਰੇ ਤਕਰੀਬਨ ਆਪਣੇ ਉਨੱਤੀ ਸੌ ਤੋਂ ਰੇਟ ਸ਼ੁਰੂ ਹੋ ਕੇ ਸਾਢੇ ਕੁ ਤੇਤੀ ਸੌ ਤੱਕ ਆ ਰੇਟ ਜਿਹੜਾ ਲੱਗਦਾ। ਕਿਸੇ ਦਾ ਦਸ ਰੁਪਏ ਵੱਧ ਵੀ ਲੱਗ ਸਕਦਾ, ਕਿਸੇ ਦਾ ਘੱਟ ਵੀ ਲੱਗ ਸਕਦਾ। ਤੇ ਅੱਗੇ ਆ ਗਿਆ ਵੀਰੇ ਆਪਣੇ ਅੰਮ੍ਰਿਤਸਰ ਮੰਡੀ, ਤੇ ਉੱਥੇ ਵੀ ਵੀਰੇ ਰੇਟ ਆ ਜਿਹੜਾ ਤਕਰੀਬਨ ਇੱਥੇ ਕਿ ਜੀ ਘੁੰਮ ਰਿਹਾ ਹੈਗਾ, ਕਿਉਂਕਿ ਵੀਰੇ ਮੰਡੀ ਮੰਡੀਆਂ ਦਾ ਰੇਟ ਸੇਮ ਹੁੰਦਾ। ਵਪਾਰੀ ਅੱਜ ਕੱਲ੍ਹ ਵੀਰੇ ਕੰਟੈਕਟ ਦੇ ਵਿੱਚ ਰਹਿੰਦੇ ਨੇ, ਤੇ ਰੇਟ ਆ ਜਿਹੜਾ ਤਕਰੀਬਨ ਵੀਹ ਪੰਜਾਹ ਰੁਪਈਏ ਉੱਪਰ ਥੱਲੇ ਹੋ ਸਕਦਾ ਵੀਰੇ। ਇਹ ਨਹੀਂ ਹੈਗਾ ਵੀ ਤੁਹਾਡਾ ਨਾਭੇ ਰੇਟ ਆ ਜਿਹੜਾ ਤਿੰਨ ਹਜ਼ਾਰ ਲੱਗੂਗਾ ਤੇ ਜਾ ਕੇ ਪਾਤੜਾਂ ਤੁਹਾਡਾ ਰੇਟ ਆ ਜਿਹੜਾ ਪੈਂਤੀ ਸੌ ਲੱਗ ਜੂ, ਇਹ ਨਹੀਂ ਕਦੇ ਵੀ ਹੁੰਦਾ। ਰੇਟ ਸੇਮ ਹੀ ਹੋਣਗੇ, ਤਕਰੀਬਨ ਵੀਹ ਪੰਜਾਹ ਰੁਪਈਏ, ਸੌ ਰੁਪਈਏ ਤੱਕ ਦਾ ਫਰਕ ਤੁਹਾਡਾ ਪੈ ਸਕਦਾ, ਇੰਨਾ ਕੁ ਜ਼ਰੂਰ ਫਰਕ ਹੁੰਦਾਗਾ। ਪਰ ਰੇਟ ਫਿਲਹਾਲ ਵੀਰੇ ਪੂਰੇ ਉੱਠ ਰਹੇ ਨੇ, ਡੇਲੀ ਦੀ ਡੇਲੀ ਰੇਟ ਜਿਹੜੇ ਅੱਪ ਜਾ ਰਹੇ ਨੇਗੇ। ਉਮੀਦ ਆ ਵੀ ਰੇਟ ਐਤਕੀ ਵਧੀਆ ਛੂਹਣਗੇ, ਵਧੀਆ ਰੇਟ ਰਹਿਣਗੇ। ਤੇ ਜਿਵੇਂ ਹੁਣ ਲੇਟ ਨੇਗੀਆਂ ਵੀਰੇ ਜਿਹੜੀਆਂ ਬਾਸਮਤੀਆਂ ਝੋਨੇ, ਚਲੋ ਝਾੜ ਵਧੀਆ ਮਿਲ ਜੇ, ਤੇ ਜਿਵੇਂ ਸਤਾਰਾਂ, ਅਠਾਰਾਂ, ਗਿਆਰਾਂ, ਇੱਕੀ ਵਗੈਰਾ ਦਾ ਵੀਰੇ ਉਹਨਾਂ ਦਾ ਚਾਰ ਹਜ਼ਾਰ ਪਲੱਸ ਵੀ ਰੇਟ ਜਾਣ ਦਾ ਇਸ ਸਾਲ ਉਮੀਦ ਆ ਵੀ ਚਾਰ ਹਜ਼ਾਰ ਤੱਕ ਉਹਨਾਂ ਦਾ ਰੇਟ ਆ ਜਿਹੜਾ ਜਾ ਸਕਦਾਗਾ।
ਚਲੋ ਵਾਹਿਗੁਰੂ ਕਰੇ ਵੀਰੇ ਰੇਟ ਵਧੀਆ ਹੋਵੇ, ਵੀ ਝਾੜ ਵੀ ਵਧੀਆ ਮਿਲਣ, ਜ਼ਿਮੀਂਦਾਰਾਂ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੋਵੇ, ਤੇ ਤਾਂ ਜੋ ਜਿਹੜਾ ਵੀਰੇ ਖਰਚਾ ਦੇਖੋ ਇੰਨਾ ਜ਼ਿਆਦਾ ਨਜਾਇਜ਼ ਖਰਚਾ ਹੁਣ ਫਸਲਾਂ ਤੇ ਹੋਣ ਲੱਗ ਗਿਆ, ਉਹ ਆਪਣਾ ਜਿਹੜਾ ਵਾਪਸ ਮੁੜ ਸਕੇ। ਤੇ ਆਹ ਵੀਰੇ ਜਿਹੜੇ ਰੇਟ ਨੇ ਇਹ ਬਾਸਮਤੀਆਂ ਦੇ ਚੱਲ ਰਹੇ ਨੇ, ਰੇਟ ਡੇਲੀ ਦੀ ਡੇਲੀ ਅੱਪ ਜਾ ਰਿਹਾ ਹੈਗਾ। ਪਰਮਾਤਮਾ ਕਰੇ ਇਦਾਂ ਹੀ ਜਾਂਦਾ ਰਹੇ ਤੇ ਵਧੀਆ ਆਪਾਂ ਨੂੰ ਚਾਰ ਪੈਸੇ ਨੇ ਜਿਹੜੇ ਬਣ ਸਕਣ। ਉਮੀਦ ਆ ਵੀਰੇ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵੀਰੇ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।